ਇਹ ਪੰਜ ਪੰਜ ਪੈਦਾ ਹੋਣੇ ਚਾਹੀਦੇ ਤੁਹਾਡੇ ਘਰਾਂ ਵਿੱਚ ਮੇਰੀ ਗੱਲ ਨੂੰ ਬਾਰ ਬਾਰ ਸੁਣ ਲਿਆ ਕਰੋ ਦੁੱਖਦਾਇਕ ਗੱਲਾਂ ਆਉਣ ਵਾਲੇ ਸਮੇਂ ਤੇ ਚੇਤੇ ਕਰੋਗੇ ਪਛਤਾਉਗੇ ਹੀ ਤੁਹਾਡੇ ਤੋਂ ਸੰਭੇ ਜਾਣਗੇ ਮੈਨੂੰ ਦੇ ਦਿਓ ਮੈਂ ਟਕਸਾਲ ਚ ਰੱਖੂ ਉਹਨੇ ਸੋਹ ਜਹਾਂ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਰਾਮ ਸਿੰਘ ਖਾਲਸਾ ਨੇ ਇੱਕ ਬੜਾਈ ਅਹਿਮ ਤੇ ਬਿਆਨ ਦਿੱਤਾ ਵੱਡਾ ਬਿਆਨ ਦਿੱਤਾ ਹੈ ਕਿ ਸਿੱਖਾਂ ਨੂੰ ਸਿੱਖ ਜਗਤ ਨੂੰ ਸੱਦਾ ਦਿੰਦਾ ਹੈ ਸਿੱਖ ਪਰਿਵਾਰਾਂ ਨੂੰ ਸੱਦਾ ਦਿੰਦਾ ਹੈ ਕਿ ਉਹ ਆਪਣੇ ਘਰਾਂ ਦੇ ਵਿੱਚ 5-5 ਬੱਚੇ ਪੈਦਾ ਕਰਨ ਉਹਨਾਂ ਨੇ ਕਿਹਾ ਕਿ 5-5 ਪਚੰਗੀ ਪੈਦਾ ਕਰੋ ਤੇ ਉਹਨਾਂ ਨੇ ਕਿ ਇਹ ਵੀ ਕਿਹਾ ਕਿ ਜੇ ਤੁਹਾਡੇ ਕੋਲ ਨਹੀਂ ਸਮਝਦੇ ਤਾਂ ਮੇਰੇ ਹਵਾਲੇ ਕਰੋ ਮੈਂ ਸੰਭਾਲਾਂਗਾ ਮੈਂ ਉਹਨਾਂ ਨੂੰ ਵਿਦਵਾਨ ਬਣਾਉਂਗਾ ਮੈਂ ਪੜ੍ਹਾਉਂ ਮਖਾਉਂਗਾ ਤੇ ਉਹਨਾਂ ਨੂੰ ਜਿਹੜਾ ਸਾਂਭ ਸੰਭਾਲ ਉਹਨਾਂ ਦੀ ਮੈਂ ਕਰਾਂਗਾ ਉਹਨਾਂ ਇਹ ਕਿਹਾ ਕਿ ਇਹ ਬਹੁਤ ਖਤਰੇ ਵਾਲੀ ਤੇ ਖੱਛੇ ਵਾਲੀ ਗੱਲ ਹੈ ਕਿ ਤੇ ਸਿੱਖਾਂ ਦੀ ਆਬਾਦੀ ਘਟਦੀ ਜਾਂਦੀ ਹੈ ਤੇ ਬਾਹਰਲੇ ਸੂਬਿਆਂ ਦੀ ਜਿਹੜੀ ਆਬਾਦੀ ਹੈ ਵੱਧਦੀ ਜਾਂਦੀ ਹੈ ਤੇ ਇਸ ਕਰਕੇ ਹਰ ਇੱਕ ਪਰਿਵਾਰ ਜਿਹੜਾ ਸਿੱਖ ਪਰਿਵਾਰ ਹੈ ਉਹਨੂੰ 5-5 ਬੱਚੇ ਪੈਦਾ ਕਰਨੇ ਚਾਹੀਦੇ ਆ ਤੇ ਇਸ ਗੱਲ ਦੀ ਚਿੰਤਾ ਨਹੀਂ ਕਰਨੀ ਕਿ ਹੈਗੇ ਜ਼ਮੀਨਾਂ ਘਟ ਰਹੀਆਂ ਤੇ ਉਹਨਾਂ ਕਹੇ ਕਿ ਜਿਹੜੇ ਇਹ ਬੱਚੇ ਜੇ ਤੁਹਾਡੇ ਕੋਲ ਨਹੀਂ ਸਮਝਦੇ ਤਾਂ ਤੁਸੀਂ ਦਬਨਵੀ ਟਕਸਾਲ ਭੇਜੋ ਅਸੀਂ ਉਹਨਾਂ ਨੂੰ ਪੜ੍ਹਾਵਾਂਗੇ ਲਿਖਾਵਾਂਗੇ ਸੰਭਾਲਾਂਗੇ ਤੇ ਉਹਨਾਂ ਨੂੰ ਅਚੇ ਇਨਸਾਨ ਬਣਾਵਾਂਗੇ ਤੇ ਉਹਨਾਂ ਨੂੰ ਰੋਜ਼ਗਾਰ ਵੀ ਮਿਲੇਗਾ ਤੇ ਇਸ ਬਿਆਨ ਤੇ ਕਾਫੀ ਜਿਹੜੀ ਚਰਚਾ ਹੋ ਰਹੀ ਹੈ ਤੇ ਇਹ ਦੇਖਦੇ ਆ ਕਿ ਜਿਹੜੇ ਬਾਕੀ ਜਿਹੜੇ ਸਿੱਖ ਜਥੇਬੰਦੀਆਂ ਤੇ ਹੋਰ ਇਸ ਤੇ ਕਿਸ ਤਰ੍ਹਾਂ ਦਾ ਰਿਐਕਸ਼ਨ ਦਿੰਦੇ ਨੇ ਕਿਸ ਤਰ੍ਹਾਂ ਦਾ ਇਹਦੇ ਤੇ ਜਿਹੜਾ ਉਹਨਾਂ ਦਾ ਪ੍ਰतिकਰਮ ਹੁੰਦਾ ਤੇ ਪੰਜ ਪੰਜ ਪੈਦਾ ਹੋਣੇ ਚਾਹੀਦੇ ਤੁਹਾਡੇ ਘਰਾਂ ਵਿੱਚ ਮੇਰੀ ਗੱਲ ਨੂੰ ਬਾਰ-ਬਾਰ ਸੁਣ ਲਿਆ ਕਰੋ ਦੁਖਦਾਇਕ ਗੱਲਾਂ ਆਉਣ ਵਾਲੇ ਸਮੇਂ ਤੇ ਤੇਤੇ ਕਰੋਗੇ ਪਛਤਾਉਗੇ ਹੀ ਤੁਹਾਡੇ ਤੋਂ ਸੰਭੇ ਜਾਣਗੇ ਮੈਨੂੰ ਦੇ ਦਿਓ ਮੈਂ ਟਕਸਾਲ ਚ ਰੱਖੂ ਇਹ ਸੋਹ ਜਹਾਂ ਮੈਂ ਪੜਾਉਂਗਾ ਵੀ ਗੁਰਮਤਿ ਵਿਦਵਾਨ ਵੀ ਬਣਾਉਂ ਦੁਨੀਆ ਭਰ ਦੇ ਸਭ ਦੇਸ਼ਾਂ ਵਿੱਚ ਵੀ ਉਹਨਾਂ ਦਾ ਸਨਮਾਨ ਹੋਏਗਾ ਉਹਨਾਂ ਨੂੰ ਪੰਥ ਦੀ ਸੇਵਾ ਕਰਨ ਲਈ ਭੇਜੂ ਤੁਹਾਡੇ ਬੱਚੇ ਹੀ ਗੁਰੂ ਘਰਾਂ ਦੇ ਪ੍ਰਚਾਰਕ ਬਣਨੇ ਰਾਗੀ ਕਥਾਵਾਚਕ ਵਿਦਵਾਨ ਇਨਾ ਨਹੀਂ ਪੰਥ ਦੀ ਅਕੇ ਸੇਵਾ ਕਰਨੀ ਸੋ ਭਾਈ ਇਸ ਗੱਲ ਤੋਂ ਸੰਕੋਚ ਨਾ ਕਰਿਆ ਕਰੋ ਆਪਣੀ ਇੱਕ ਗਲਤ ਧਾਰਨਾ ਬਣਾ ਲਈ ਵੀ ਨਿਆਣਾ ਸਾਡਾ ਨਸ਼ੇ ਖਾ ਕੇ ਮਰਦਾ ਮਰ ਜਵੇ ਜਫੇ ਮੰਦੀ ਚ ਗੁਰੂ ਘਰ ਨਹੀਂ ਭੇਜਣਾ ਇਹ ਬਹੁਤ ਦੋ ਗਲਤ ਖਿਆਲ ਕੱਢ ਦਿਓ ਆਪਣੇ ਮਨੋਂ ਇੱਕ ਤਾਂ ਇੱਕ ਬੱਚੇ ਤੱਕ ਸੀਮਤ ਨਾ ਰਹੋ ਮੈਂ ਤੁਹਾਨੂੰ ਦਰਦਨਾਕ ਬੇਨਤੀ ਕਰਦਾ ਅੱਜ ਪੰਜਾਬ ਦੀ ਵਸੋਂ 50 52 52 ਅਸੀਂ ਆ 50% ਬਾਹਰ ਲਿਆ ਗਏ ਆਉਂਦੇ ਸਾਲਾਂ 'ਚ ਅਸੀਂ ਘੱਟ ਗਿਣਤੀ ਵਿੱਚ ਹੋ ਜਾਣਾ ਤੇ ਉਹਨਾਂ ਤੋਂ ਘੁੱਟ ਖਾਣਾ ਕਰਾਂਗੇ ਅਸੀਂ ਫੇਰ ਹੋਰ ਗਿਣਤੀ ਵਧਾਓ ਇੱਕ ਇੱਕ ਪਰਿਵਾਰ ਵਿੱਚ ਪੰਜ ਪੰਜ ਬੱਚੇ ਪੈਦਾ ਕਰੋ ਨਹੀਂ ਤੁਹਾਡੇ ਤੋਂ ਸਾਹਮੇ ਜਾਣ ਕੇ ਮੈਨੂੰ ਦੇ ਦਿਓ ਮੈਂ ਟਕਸਾਲ 'ਚ ਰੱਖੂੰ ਉਹਾਂ ਗਾ ਵੀ ਗੁਰਮਤੇ ਵਿਦਵਾਨ ਵੀ ਬਣਾਉਂ ਦੁਨੀਆ ਭਰ ਦੇ ਸਭ ਦੇਸ਼ਾਂ ਵਿੱਚ ਵੀ ਉਹਨਾਂ ਦਾ ਸਨਮਾਨ ਹੋਏਗਾ ਉਹਨਾਂ ਨੂੰ ਪੰਥ ਦੀ ਸੇਵਾ ਕਰਨ ਲਈ ਭੇਜੂਗਾ ਐਵੇਂ ਨਾ ਡਰੀ ਜਾਓ ਇੱਕ ਨਿਆਣਾ ਜਾਇਦਾ ਥੋੜੀ ਐ ਉਹ ਸਾਡੇ ਬਜ਼ੁਰਗ ਸੱਤ ਸੱਤ ਸੀ ਭੁੱਖੇ ਮਰੇ ਆ ਉਦੋਂ ਕੋਈ ਵਿਦੇਸ਼ਾਂ 'ਚ ਵੀ ਨਹੀਂ ਜਾਂਦਾ ਸੀ ਤੁਹਾਡੇ ਨਾਲੋਂ ਵਧੀਆ ਰੋਟੀ ਖਾਂਦੇ ਸੀ ਤੁਹਾਡੇ ਨਾਲੋਂ ਵਧੀਆ ਸੁਖ ਵਾਲਾ ਜੀਵਨ ਬਸਰ ਕਰਦੇ ਕਿਉਂ ਸਰਪੰਚ ਸਾਹਿਬ ਸਾਡੇ ਬਜ਼ੁਰਗ ਸੁਖੀ ਭੋਗ ਸੁਖ ਭੋਗਦੇ ਸੀ ਨਾ ਆਹੀ ਕੋਠੀਆਂ ਵੀ ਪਾਲੀਆਂ ਪੈਸਾ ਵੀ ਆ ਗਿਆ ਜੈ ਤਾਂ ਤਾਂ ਦੁਖੀ ਉਹ ਤੋਂ ਵੀ ਜਾਂਦੇ ਆ ਉਹ ਸੁਖੀ ਕਿਉਂ ਸੀ ਰੱਬ ਤੇ ਭਰੋਸਾ ਸੀ ਗੁਰੂ ਤੇ ਭਰੋਸਾ ਸੀ ਬੱਚੇ ਪੰਨ ਪੰਨ ਪੈਦਾ ਹੋਣੇ ਚਾਹੀਦੇ ਤੁਹਾਡੇ ਘਰਾਂ ਵਿੱਚ ਮੇਰੀ ਗੱਲ ਨੂੰ ਬਾਰ-ਬਾਰ ਸੁਣ ਲਿਆ ਕਰੋ ਦੁਖਦਾਇਕ ਗੱਲਾਂ ਆਉਣ ਵਾਲੇ ਸਮੇਂ ਤੇ ਚੇਤੇ ਕਰੋਗੇ ਪਛਤਾਉਗੇ ਇੱਕ ਬੱਚਾ ਦੋ ਘਰ ਵਿੱਚ ਰੱਖੋ ਇੱਕ ਬੱਚਾ ਜਫੇਬੰਦੀ ਦਮਦਮੀ ਪਕਸਾਲ ਤੋਂ ਦੋ ਇੱਕ ਬੱਚਾ ਕਾਰ ਸੇਵਾ ਵਿੱਚ ਜਾਵੇ ਇੱਕ ਬੱਚਾ ਹੋਰ ਕਿਤੇ ਪੰਥ ਦੀ ਸੇਵਾ ਵਿੱਚ ਜਾਵੇ ਜਦੋਂ ਛੋਟੇ ਛੋਟੇ ਭਟੰਗੀ ਸਿੰਘ ਜਫੇ ਦੇ ਮੇਰੇ ਸਾਹਮਣੇ ਆਉਂਦੇ ਆ ਨਾ ਮੈਂ ਮਨੋਂ ਇਹਨਾਂ ਨੂੰ ਨਮਸਕਾਰ ਕਰਦਾ ਤੁਸੀਂ ਪੁੱਛੋ ਕਿਉਂ ਮੈਂ ਤਾਂ ਕਰਦਾ ਕਿ ਇਹਨਾਂ ਨੂੰ ਕਿਸੇ ਨੇ ਆਉਣ ਵਾਲੇ ਸਮੇਂ ਚ ਅਕਾਲ ਤਖਤ ਦਾ ਜਫੇਦਾਰ ਬਣਾ ਕਿਸੇ ਨੇ ਹਰਮੰਦਰ ਸਾਹਿਬ ਦਾ ਸਿੰਘ ਸਾਹਿਬ ਕਿਸੇ ਨੇ ਸੰਤ ਬਣਨਾ ਕਿਸੇ ਨੇ ਸ਼ਹੀਦ ਬਣਨਾ ਕਿਸੇ ਨੇ ਵਿਦਵਾਨ ਬਣਨਾ ਕਿਸੇ ਨੇ ਮਹਾਂਪੁਰਖ ਬਣਨਾ ਇਹ ਮਹਾਰਾਟੀਆਂ ਬਖਸ਼ਿਸ਼ਾਂ ਹਨ ਇਸ ਜਥੇਬੰਦੀ ਦੇ ਉੱਤੇ ਟਕਸਾਲ ਦੇਉਂਦੀ ਇਹ ਤੁਹਾਡੇ ਬੱਚੇ ਦੁਨੀਆ ਦੀ ਸੇਵਾ ਕਰਨਗੇ ਮੈਂ ਕਿਹਦੇ ਮੈਂ ਭਾਈ ਮੇਰੇ ਮੈਂ ਐਨੇ ਗਰੀਬ ਘਰ ਵਿੱਚ ਪੈਦਾ ਹੋਇਆ ਕਿ ਕਈ ਕਈ ਦਿਨ ਰੋਟੀ ਨਹੀਂ ਪਰਿਵਾਰ ਵਿੱਚ ਜੁੜਦੀ ਸੀ ਤੇ ਇਸ ਜਥੇਬੰਦੀ ਨੇ ਮੇਰੇ ਉੱਤੇ ਕਿੰਨੀ ਵੱਡੀ ਕਿਰਪਾ ਕੀਤੀ ਕਿੰਨੀ ਵੱਡੀ ਮਿਹਰ ਮਹਾਪੁਰਖ ਸੰਤ ਬਾਬਾ ਜਰਨੈਲ ਸਿੰਘ ਦੀ ਦਾ ਮੇਰੇ ਉੱਤੇ ਪਰਪਕਾਰ ਉਹਨਾਂ ਨੇ ਦਰਸ਼ ਕਰਕੇ ਮੈਨੂੰ ਲੈ ਕੇ ਆ ਸੋ ਡਰੋ ਨਾ ਚਿੰਤਾ ਨਾ ਕਰੋ ਵੀ ਅਸੀਂ ਕੀ ਖਵਾਵਾਂਗੇ ਪਿਆਵਾਂਗੇ ਇੱਕ ਹਗਾ ਨਸ਼ੇ ਖਾਈ ਦਿੰਦਾ ਦੂਜੇ ਦਿਨ ਆ ਕੇ ਦਬਕੇ ਮਾਰਦਾ ਪੈਸੇ ਕੱਢ ਮਾਂ ਬਾਪ ਨੂੰ ਮੈਂ ਜ਼ਹਿਰ ਖਾ ਕੇ ਮਰ ਜਾਊਂਗਾ ਮਾਂ ਬਾਪ ਨੂੰ ਕੁੱਟਦੇ ਅੱਜ ਨਿਆਣੇ ਕੁੱਟਦੇ ਕਿ ਨਹੀਂ ਕੁੱਟਦੇ ਤੁਹਾਡੀ ਬਾਤ ਲਾਉਂਦੇ ਕਿ ਨਹੀਂ ਲਾਉਂਦੇ ਪੰਜ ਸੱਤ ਹੋਣਗੇ ਇੱਕ ਤਾਂ ਤੁਹਾਡੀ ਸੇਵਾ ਕਰੋ ਦੂਜਾ ਇੱਧਰ ਉੱਧਰ ਸੇਵਾ ਕਰੋ ਭਾਈ ਬਲਵਿੰਦਰ ਸਿੰਘ ਸੋਨੇ ਦਾ ਭਰਾ ਬੈਠਾ ਸਰਪੰਚ ਇਹਨਾਂ ਦਾ ਭਰਾ ਛੋਟਾ ਕੌਮ ਦੀ ਖਾਤਰ ਸ਼ਹੀਦ ਹੋਇਆ ਬਹੁਤ ਗੁਰਮਖ ਸਿੰਘ ਸੀ ਮੈਂ ਉਹਦੇ ਨਾਲ ਬਹੁਤ ਨੇੜੇ ਹੋ ਕੇ ਵਰਤਿਆ ਭਾਈ ਨਵਰੂਪ ਸਿੰਘ ਟੋਟੀਆਂ ਭਾਈ ਤਸਵੀਰ ਸਿੰਘ ਢੰਡੇਰ ਇਹ ਕੌਮ ਦੇ ਸੰਘਰਸ਼ ਦੇ ਬਹੁਤ ਗੁਰਮਖਸ਼ੀਦ ਹੋਏ ਆ ਗੁਰਮਖ ਸਿੰਘ ਹੋਏ ਆ ਇਹਨਾਂ ਦੀ ਸਾਰਿਆਂ ਦੀ ਸੰਗਤ ਮੈਂ ਕੀਤੀ ਆ ਸਰਪੰਚ ਸਾਹਿਬ ਨੂੰ ਪਤਾ ਪ੍ਰਾਣੀ ਸਿੰਘਾਂ ਨੂੰ ਪਤਾ ਜੇ ਇਹਨਾਂ ਦੇ ਘਰ ਵਿੱਚ ਇਹ ਐਨੇ ਭਰਾ ਸੀ ਤਾਂ ਇੱਕ ਕੌਮ ਲਈ ਵੀ ਸ਼ਹੀਦ ਹੋਇਆ ਕਿ ਨਹੀਂ ਹੋਇਆ ਸ਼ਹੀਦ ਨਹੀਂ ਹੋਣਗੇ ਤਾਂ ਤੁਸੀਂ ਬਚੋਗੇ ਨਹੀਂ ਇਸ ਲਈ ਭਾਈ ਜੇ ਤੁਹਾਡਾ ਇੱਕ ਪੁੱਤ ਸ਼ਹੀਦ ਹੋਊ ਸ਼ਹੀਦਾਂ ਦਾ ਪਰਿਵਾਰ ਵੱਜੂਗਾ ਦੁਨੀਆ ਦੇ ਵਿੱਚ ਪੰਥ ਵਿੱਚ ਤੁਹਾਡੇ ਗਲ ਵਿੱਚ ਹਮੇਸ਼ਾ ਸਰੋਪੇ ਪਹਿਣਗੇ ਨਮਸ਼ਕਾਰਾਂ ਤੁਹਾਨੂੰ ਦੁਨੀਆ ਕਰੂਗੀ ਯਾਦ ਕਰੂਗੀ ਇੱਕ ਅਦਾ ਸੰਤ ਪੈਦਾ ਹੋਊਗਾ ਕਿਤੇ ਬੈਠਾ ਰੜੇ ਮદાન ਵਿੱਚ ਜਾ ਕੇ ਲੰਗਰ ਲਾਊਗਾ ਗੁਰਦੁਆਰੇ ਬਣਾਊਗਾ ਸੇਵਾ ਕਰੂਗਾ ਕੋਸ਼ਨਾ ਕੁਸ਼ਤਾ ਕਰੂਗਾ ਹੀ ਬਾਬਾ ਸੱਜਣ ਸੂ ਕਰ ਹੀ ਰਿਹਾ ਆ ਆ ਜਿੰਨੇ ਬੈਠੇ ਕਰ ਹੀ ਰਹੇ ਆ ਇਹ ਪੈਦਾ ਹੀ ਨਾ ਹੁੰਦੇ ਤਾਂ ਜੇ ਬੈਠੇ ਹੁੰਦੇ ਇੱਥੇ ਮੇਰੇ ਕੋਲੇ ਪੈਦਾ ਕਿੰਨੇ ਕਰਨੇ ਤੁਸੀਂ ਸੋ ਭਾਈ ਇਹ ਬੇਨਤੀਆਂ ਮੰਨਿਆ ਕਰੋ ਬੱਚਿਆਂ ਨੂੰ ਸਿੱਖਿਆ ਦਿਓ ਆਪਣੇ ਪਰਿਵਾਰ ਵਧਾਓ ਆਪਣੀ ਗਿਣਤੀ ਵਧਾਓ ਤੇ ਸੇਵਾ ਵਿੱਚ ਲਾਓ ਸਮਾਂ ਭਾਵੇਂ ਜਾਦੇ ਹੋਊਗਾ ਕਦੇ-ਕਦੇ ਐਸੀ ਬਚਨ ਹੁੰਦੇ ਆ ਬਚਨ ਕਰਨ ਵਾਲੇ ਹੋ ਜਾਂਦਾ ਵੀ ਮਨ ਵਿੱਚ ਉਤਸ਼ਾਹ ਪੈਦਾ ਹੋ ਜਾਂਦਾ ਨਫਾ ਨੁਕਸਾਨ ਦਾ ਗਿਆਨ ਹੁੰਦਾ ਪਤਾ ਲੱਗਦਾ ਸਾਡੀ ਕੌਮ ਦੇ ਉੱਤੇ ਕਿਹੜੇ ਕਿਹੜੇ ਖਤਰੇ ਸਾਨੂੰ ਆਉਣ ਵਾਲੇ ਸਮੇਂ ਵਿੱਚ ਸਾਹਮਣੇ ਆ ਰਹੇ ਇਸ ਕਰਕੇ ਉਹਨਾਂ ਤੋਂ ਸਕੇਤ ਹੋਣਾ ਸੋ ਭਾਈ ਗਿਣਤੀ ਵਧਾਓ ਗੁਰੂ ਨਾਲ ਜੁੜੋ ਬਾਣੀ ਪੜ੍ਹੋ ਆਪਣਾ ਜੀਵਨ ਸਫਲ ਕਰੋ ਭੁੱਲਾਂ ਚੁੱਕਾਂ ਖਿਮਾ ਕਰਨੀ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਤਨੀ ਹਾਜ਼ਰੀ ਪ੍ਰਵਾਨ ਕਰਨੀ